ਕੋਲਕਾਤਾ ਦੇ ਸਰਕਾਰੀ ਮੈਡੀਕਲ ਕਾਲਜ ਅਤੇ ਹਸਪਤਾਲ 'ਚ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਅਤੇ ਹੱਤਿਆ ਦੇ ਵਿਰੋਧ ਵਿੱਚ ਜਿੱਥੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਹੀ nabha ਦੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਓਪੀਡੀ ਬੰਦ ਕਰਕੇ ਹਸਪਤਾਲ ਦੇ ਅੰਦਰ ਮਹਿਲਾ ਡਾਕਟਰ ਦੀ ਹੱਤਿਆ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। nabha ਦੀਆਂ ਮਹਿਲਾ ਡਾਕਟਰਾਂ ਦਾ ਕਹਿਣਾ ਹੈ ਕਿ nabha ਹਸਪਤਾਲ ਦੇ ਵਿੱਚ ਅਸੀਂ ਵੀ ਸੁਰੱਖਿਅਤ ਨਹੀਂ ਹਾਂ, ਕਿਉਂਕਿ ਹਸਪਤਾਲ ਦੇ ਵਿੱਚ ਗੁੰਡੇ ਮਵਾਲੀ ਆ ਕੇ ਸਾਨੂੰ ਧਮਕੀਆਂ ਦਿੰਦੇ ਨੇ। nabha ਦੀਆਂ ਮਹਿਲਾ ਡਾਕਟਰਾਂ ਨੇ ਭਰੇ ਮਨ ਦੇ ਨਾਲ ਜਿੱਥੇ ਆਪਣਾ ਦੁੱਖ ਸਾਂਝਾ ਕੀਤਾ, ਉੱਥੇ ਹੀ ਪੰਜਾਬ ਸਰਕਾਰ ਤੋਂ ਆਪਣੀ ਸੁਰੱਖਿਆ ਦੀ ਮੰਗ ਵੀ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਸਾਡੀ ਸੁਰੱਖਿਅਤ ਲਈ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਅਸੀਂ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਜਾਵਾਂਗੇ। ਇਹ ਸਾਰੀ ਜ਼ਿੰਮੇਵਾਰੀ ਸਿਹਤ ਵਿਭਾਗ ਦੀ ਹੋਵੇਗੀ, ਕਿਉਂਕਿ ਅਸੀਂ ਕਈ ਵਾਰ ਕਹਿ ਕੇ ਥੱਕ ਚੁੱਕੇ ਹਾਂ ਕਿ nabha ਦੇ ਸਰਕਾਰੀ ਹਸਪਤਾਲ ਦੇ ਵਿੱਚ ਚੌਂਕੀ ਜਾਂ ਕੋਈ ਪੁਲਿਸ ਮੁਲਾਜ਼ਮ ਹੀ ਤੈਨਾਤ ਕੀਤੇ ਜਾਣ, ਤਾਂ ਜੋ ਸਾਡੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ।
ਕਿੰਨਾ ਕੁ ਸੇਫ ਸਮਝਦੇ ਹੋ ਤੁਸੀਂ ਆਪਣੇ ਆਪ ਨੂੰ?
0% safety, zero safety. ਗੱਲ ਇਹ ਹੈ ਕਿ ਅਸੀਂ ਆਲ ਫੀਮੇਲ ਡਾਕਟਰਸ ਤੇ ਸਟਾਫ ਨਾਈਟ ਡਿਊਟੀਆਂ ਕਰਦੇ ਹਾਂ ਤੇ ਇਹ nabha ਹਸਪਤਾਲ ਰਾਤ ਨੂੰ ਨਸ਼ਈਆਂ, ਗੂੰਸ ਲਈ it's an evening spot. ਪਿੱਛੇ ਦੀ ਕੋਈ ਕੰਧ ਜਾਂ ਦਰਵਾਜ਼ਾ ਹੈ ਜਿਹੜਾ ਖੁੱਲਾ ਹੁੰਦਾ ਹੈ। ਜਿਹੜੀ ਐਮਰਜੈਂਸੀ ਦੇ ਸਾਹਮਣੇ ਵਾਲੀ ਸੜਕ ਹੈ, ਉੱਥੇ ਆਮ ਸ਼ਾਮ ਨੂੰ ਸਿਗਰਟਾਂ, ਨਸ਼ੇ ਸਭ ਕੁਝ ਕੀਤਾ ਜਾਂਦਾ ਹੈ। ਸਾਨੂੰ ਆਪਣੀ ਗੱਡੀ ਤੱਕ ਜਾਣ ਲਈ, ਜਿਹੜੀ ਕਿ 20 ਮੀਟਰ ਤੱਕ ਹੈ, ਪਾਣੀ ਦੀ ਬੋਤਲ ਲਿਆਉਣ ਦੀ ਹਿੰਮਤ ਨਹੀਂ ਹੈਗੀ। ਦੂਜੀ ਗੱਲ, ਇੱਥੇ ਕਿਤੇ ਵੀ ਕੋਈ ਵੀ ਆਂਦਾ ਹੈ, ਐਮਐਲਸੀ ਆਂਦਾ ਹੈ, ਕੋਈ ਰੇਪਿਸਟ ਆਂਦਾ ਹੈ, ਕੋਈ ਨਸ਼ਈ ਆਂਦਾ ਹੈ, ਪਹਿਲਾਂ ਅਸੀਂ ਐਨਕਾਊਂਟਰ ਕਰਦੇ ਹਾਂ ਉਹਦੇ ਨਾਲ। ਉਹ ਪੁਲਿਸ ਥਾਣੇ ਜਾਂਦਾ ਹੈ, ਪੁਲਿਸ ਵਾਲੇ ਵੀ ਕਹਿਣਗੇ ਜੀ ਪਹਿਲਾਂ ਹਸਪਤਾਲ ਜਾਓ, ਉੱਥੇ ਆਪਣਾ ਪਰਚਾ ਕਟਾਓ। So we are the ones who are facing it first, but without any security. ਸਾਡੇ ਸਟਾਫ ਨਰਸਿਸ ਨੂੰ ਇੰਨਾ ਕੁ ਦੁੱਖ ਸਹਿਣਾ ਪੈਂਦਾ ਹੈ। ਮਤਲਬ ਸਿੱਧੀ ਜਿਹੀ ਗੱਲ ਹੈ ਕਿ ਅਸੀਂ ਨਾਈਟ ਡਿਊਟੀ ਤੇ ਆਣਾ ਸਾਡੇ ਲਈ ਖੌਫ ਹੈ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦੀ।
ਜੇ ਡਾਕਟਰ ਸੇਫ ਨਹੀਂ ਤਾਂ ਫਿਰ ਸੇਫ ਕੌਣ ਆ ਦੇਸ਼ 'ਚ?
ਮੈਨੂੰ ਤਾਂ ਇਹ ਲੱਗਦਾ ਕਿ ਬਾਕੀਆਂ ਦਾ ਮੈਨੂੰ ਨਹੀਂ ਪਤਾ, ਪਰ ਇੱਥੇ ਧੀ ਸੇਫ ਨਹੀਂ ਹੈਗੀ। ਜੋ ਮਰੀ ਉਹ ਧੀ ਸੀਗੀ ਤੇ ਧੀਆਂ ਸਭ ਦੇ ਨੇ, ਸਾਰਿਆਂ ਨੇ ਆਪਣੀ ਧੀਆਂ ਪੜ੍ਹਾਉਣੀਆਂ ਨੇ। ਪਹਿਲਾਂ ਇਹ ਸਟੈਪ ਪੂਰਾ ਹੋਇਆ, ਅਗਲਾ ਸਟੈਪ ਫਿਰ ਦੇਖਾਂਗੇ। ਮੇਨ ਸਾਨੂੰ ਹੈ ਕਿ ਸਾਨੂੰ ਐਟਲੀਸਟ ਪੁਲਿਸ ਚੌਂਕੀ ਤਾਂ ਬਣਨੀ ਜ਼ਰੂਰੀ ਹੈ। ਜੇ ਪੁਲਿਸ ਚੌਂਕੀ ਨਹੀਂ ਜਲਦੀ ਬਣ ਸਕਦੀ ਤਾਂ ਅੱਜ ਤੋਂ ਹੀ ਇੱਕ ਪੁਲਿਸ ਪਰਸਨਲ ਦੀ ਡਿਊਟੀ ਇੱਥੇ ਲੱਗ ਸਕਦੀ ਹੈ। Not a very big thing. ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਜਾਵੇ ਜਿਹੜਾ ਕਿ ਐਮਰਜੈਂਸੀ ਵਿੱਚ ਬੈਠੇ। ਮੇਨ ਸਾਨੂੰ ਰਾਤ ਨੂੰ 2 ਵਜੇ ਤੋਂ ਬਾਅਦ ਐਮਰਜੈਂਸੀ ਵਿੱਚ ਪ੍ਰੋਬਲਮ ਆਉਂਦੀ ਹੈ।
ਸੇਫਟੀ ਲਈ ਕੁਝ ਨਾ ਕੁਝ ਕਰਨਾ ਚਾਹੀਦਾ।
ਬਿਲਕੁਲ ਚਾਹੀਦਾ ਹੈ। ਅਸੀਂ ਸਰਕਾਰੀ ਮੁਲਾਜ਼ਮ ਹਾਂ, ਕੰਮ ਸਰਕਾਰ ਲਈ ਕਰ ਰਹੇ ਹਾਂ। ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਸਾਨੂੰ ਸਿਕਿਉਰਿਟੀ ਦੇਵੇ।
ਜੇ ਸਾਡੇ ਤੋਂ ਕਿਸੇ ਵੀ ਡਿਪਾਰਟਮੈਂਟ ਵਿੱਚ females or staff nurses or any female is not doing any night or evening duties. Health is the only department where females are mainly doing the duties. Staff nurses are always there during evening and night duties. I don't know, that is taken as for granted. ਉਹਨਾਂ ਨੂੰ ਲਿਆ ਜਾਂਦਾ ਹੈ ਕਿ ਇਹ we can do anything over here. ਮਤਲਬ ਉੱਥੇ ਤੁਸੀਂ ਇਹ ਦੇਖੋ ਵੀ ਰਾਤ ਨੂੰ ਸਿਰਫ ਇੱਕ ਡਾਕਟਰ ਹੈ, ਇੱਕ ਫੀਮੇਲ ਸਟਾਫ ਨਰਸ ਹੈ। ਇਹ ਜੇ ਪਰਚੇ ਵਾਲਾ ਕੇਸ ਆਂਦਾ, MLC cases come, they come in tens or 20s. ਤੁਸੀਂ ਕੀ ਕਰ ਲਓਗੇ? You can't even tell them ਕਿ please don't do this. No, ਉਹ ਤੁਹਾਨੂੰ ਗਾਲਾਂ ਵੀ ਕੱਢਣਗੇ ਤਾਂ ਵੀ ਅਸੀਂ ਜੀ ਕਰਦੇ ਹਾਂ, ਕਿਉਂਕਿ ਅਸੀਂ ਜਾਨ ਬਚਾਉਣੀ ਹੁੰਦੀ।
प्रोटेस्ट तो चलो मेडिकल कॉलेज के डॉक्टर पे रेप एंड मर्डर से शुरू हुआ, but it is not just Calcutta. ये हम एक बहुत अच्छा समाज जिसे माना जाता है nabha, nabha समाज में भी बहुत कुछ ऐसा हो रहा है जो nabha के सभ्य समाज को पता नहीं। इस प्रोटेस्ट के जरिए मैं nabha के उन सभ्य समाज के लोगों को जानकारी देना चाह रही हूँ कि nabha में जो असभ्य समाज है, जो nabha के हॉस्पिटल के नीड्स को कैटर कर रहे हैं, nabha का जो हेल्थ डिपार्टमेंट है वो खुद कितना परेशान है और उसको लोग कितना, वो असभ्य समाज जो है वो कितना बुरी तरह से ट्रीट कर रहा है और कितना गलत ट्रीटमेंट हमारे साथ हो रहा है। nabha के सभ्य समाज को मेरी अपील है कि please come forward, you guys are good people, please come forward and help कि हम आपकी सेहत का ख्याल रख सके, हम आपकी मदद कर सके। कोविड में आपने देखा होगा कि nabha बहुत अच्छा रहा था because nabha के समाज ने भी हमारी हेल्प करी थी, बट हम हॉस्पिटल पूरे टाइम nabha के साथ खड़ा था और कभी हॉस्पिटल वालों कभी जवाब नहीं हुआ। अब now we are in need. सभ्य समाज, where are you? Please help us and please listen to our problems. हम नशेड़ियों से, शराबियों से, जो रोज हमारे पास इंजेक्शंस मांगने आते हैं, नशे करके टल्ली होके हमारे पास मर्दानगी, स्पेशली यंग फीमेल्स पे मर्दानगी दिखाते आते हैं, मेरे जैसा मर्द कोई नहीं, चार पैग लगा के आया हूँ, तू की कर सकती है। Please stop this attitude. And one more thing, apart from, चलो I think police वालों को बहुत ज्यादा सिक्योरिटी चाहिए है ना, डीसी को बहुत ज्यादा सिक्योरिटी चाहिए, बहुत कमजोर लोग हैं।
ਇੱਕ ਪੁਲਿਸ ਵਾਲਾ ਤਾਂ ਦੇ ਸਕਦੇ ਹੈ।
हम भी छोटे मोटी जो जनानियां हैं, जो यंग लड़कियां हैं, जस्ट मैरिड है, कई अनमैरिड है, जिनके पास रात में ये शराबी और नशेड़ी आते हैं, थोड़ा बहुत सिक्योरिटी तो हमारा भी बनता है। Please provide us those security as well.
Ma'am, in AIIMS has 5,000 security guards. PGI has 2,000 security guards. In Punjab, we just need 200. And it's a request from the last 2 years, PCMS is doing meetings with the secretary and the minister ਕਿ please give us security. One police personnel can be allotted to one hospital.
Only one police, one or two police personnel can help us, है ना? एक छोटी पुलिस चौकी नहीं बना सकते तो एक डिप्यूट तो कर सकते। अभी एक मेला लगा है, मेला में 10 पुलिस वाले भूल रहे हैं क्योंकि वहां पे 1000 बंदे हैं, यहाँ पे रोज 1500 बंदे हैं और एक सिंगल पुलिस वाला नहीं।
और यहाँ पे मेले में तो फिर भी नशा करके नहीं जा रहे, आईवी ड्रग यूज करके चिट्टा लगा के नहीं जा रहे, नशे करके नहीं जा रहे, शराब पी के टल्ली होके नहीं जा रहे। यहाँ पे शराब पी के आ रहे हैं, नशे के टीके लगा के आ रहे हैं। यहाँ पे सारे इमोशनली चार्ज है, किसी का बंदा मर गया, किसी कुछ है, वो अपने रोष में है और गुस्से में है। और उन लोगों को जिनकी हम नीड्स कैटर कर रहे हैं, उनको एक सिंगल पुलिस वाला देने में एडमिनिस्ट्रेशन को इतनी मुश्किल आ रही है। मुझे ये एडमिनिस्ट्रेशन के वालों बहुत लगता है कि ये this is very insensitivity towards the health department.
The protest ਹੈ, ਇੱਕ ਦਿਨ ਦਾ ਹਸਪੀਟਲ ਵਾਲਿਆਂ ਨੇ ਸਟ੍ਰਾਈਕ ਰੱਖਿਆ ਹੈ। ਇਸ ਦੇ ਵਿੱਚ ਇਕੱਲੇ ਇਹ ਹਸਪੀਟਲ ਦਾ ਸਟਾਫ ਨਹੀਂ, ਇਹ ਪ੍ਰਾਈਵੇਟ ਵੀ ਸਾਰੇ doctors, private hospitals, nursing home, clinics, laboratory ਸਾਰੇ ਨਾਲ ਨੇ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ, ਸਿਕਿਉਰਿਟੀ ਦੀ ਪ੍ਰੋਬਲਮ ਹੈ ਹੈਲਥ ਇੰਸਟੀਟਿਊਸ਼ਨ ਦੇ ਵਿੱਚ, ਇਹ ਸਭ ਦੀ ਸਾਂਝੀ ਹੈ। ਬੇਟੀਆਂ ਸਭ ਦੀਆਂ ਸਾਂਝੀਆਂ ਹੈ। ਮੇਰੀ ਵੀ ਬੇਟੀ ਡਾਕਟਰ ਹੈ, ਮੇਰੀਆਂ ਨੂੰਹਾਂ ਵੀ ਡਾਕਟਰ ਹੈ, ਇੱਥੇ ਕੰਮ ਕਰਦੇ ਆ, ਇਹ ਵੀ ਨਰਸਿਸ ਕੰਮ ਕਰਦੀਆਂ ਹੈ, ਇਹ ਵੀ ਸਭ ਦੀਆਂ ਬੇਟੀਆਂ ਕਿਸੇ ਦੀਆਂ, ਕਿਸੇ ਦੀਆਂ ਭੈਣਾਂ ਹੈ। ਜੇ ਸੁਸਾਇਟੀ ਜਾਂ ਲੋਕ ਇਸ ਤਰ੍ਹਾਂ ਬਿਹੇਵ ਕਰਨਗੇ, ਕਿਵੇਂ ਐਕਸਪੈਕਟ ਕਰਦੇ ਆ ਕਿ ਡਾਕਟਰਸ ਜਾਂ ਹੈਲਥ ਸਟਾਫ, ਚਾਹੇ ਨਰਸ ਜਾਂ ਚਾਹੇ ਕਲਾਸ 4 ਹੈ, ਕੋਈ ਵੀ ਹੈ, ਉਹ ਕਿਵੇਂ 24 ਘੰਟੇ ਸਰਵਿਸ ਦੇ ਸਕਦਾ ਹੈ? ਬੰਦ ਕਰਕੇ ਘਰ ਜਾ ਕੇ ਬੈਠ ਜਾਣਗੇ। ਗਵਰਨਮੈਂਟ ਨੂੰ ਚਾਹੀਦਾ ਹੈ, ਦੇਖੋ, ਕੁਝ ਮੈਜ਼ਰ ਜਿਹੜੀ ਸਰਕਾਰ ਨੂੰ ਪਤਾ ਹੈ ਲੈ ਸਕਦੀ ਹੈ, ਕੁਝ ਇਮੀਡੀਏਟਲੀ ਲੈ ਸਕਦੇ ਹੈ ਔਰ ਲੈਣੇ ਚਾਹੀਦੇ ਹੈ। ਜਿਵੇਂ ਅਨਆਥੋਰਾਈਜ਼ਡ ਐਂਟਰੀ ਹੈ, ਕਿਸੇ ਵੀ ਪ੍ਰੀਮਿਸਿਸ ਦੇ ਵਿੱਚ ਅਨਆਥੋਰਾਈਜ਼ਡ ਐਂਟਰੀ ਨਹੀਂ ਚਾਹੀਦੀ 24 ਘੰਟੇ ਦੀ। ਰਾਤ ਨੂੰ ਖੁੱਲ੍ਹਾ ਹੋਵੇ ਇੱਕ ਗੇਟ, ਸ਼ਾਮ ਨੂੰ ਦੁਪਹਿਰੇ ਬੰਦ ਹੋ ਜਾਂਦਾ 2 ਵਜੇ ਹਸਪੀਟਲ, ਉਸ ਤੋਂ ਬਾਅਦ ਇੱਕ ਗੇਟ ਖੁੱਲ੍ਹਾ ਹੋਵੇ, ਉੱਥੇ ਸਿਕਿਉਰਿਟੀ ਵਾਲਾ ਹੋਵੇ, ਉੱਥੇ ਚੈੱਕ ਹੋਵੇ ਜਾਣ ਆਉਣ ਵਾਲੇ ਦੇ, ਐਂਟਰੀ ਹੁੰਦੀ ਹੋਵੇ 9 ਦੀ, ਚਾਹੇ ਇੱਕ ਪੇਸ਼ੈਂਟ 10 ਆਉਂਦੇ, 10 ਦੀ ਐਂਟਰੀ ਹੋਵੇ, ਉਹਦੇ ਨਾਲ ਐਟਲੀਸਟ ਚੈੱਕ ਤਾਂ ਹੋਏਗਾ ਵੀ ਕਿਵੇਂ ਜਾ ਰਿਹਾ, ਕੌਣ ਜਾ ਰਿਹਾ, ਕਿਸ ਲਈ ਜਾ ਰਿਹਾ। ਸਿਕਿਉਰਿਟੀ ਆਟੋਮੈਟਿਕਲੀ ਇਹ ਇੱਕ ਅੰਦਰੋਂ ਹੀ ਹੁੰਦੀ ਹੈ, ਪਬਲਿਕ ਦੀ ਕੋਆਪਰੇਸ਼ਨ ਚਾਹੀਦੀ ਹੈ ਵੀ ਜੇ ਕੱਲ ਨੂੰ ਕੋਈ ਗਲਤ ਵਾਰਦਾਤ ਕਰਦਾ ਹੈ, ਉਸ ਨੂੰ ਪ੍ਰੋਪਰ ਫੜ ਕੇ ਸਜ਼ਾ ਦਿੱਤੀ ਜਾਵੇ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਿਕਿਉਰਿਟੀ ਪ੍ਰੋਪਰ ਦਿੱਤੀ ਜਾਵੇ।
ਇਹ ਕੋਲਕਾਤਾ 'ਚ ਘਟਨਾ ਵਾਪਰੀ ਆ, ਬਲਾਤਕਾਰ ਕਰਨ ਤੋਂ ਬਾਅਦ ਫਿਰ ਮਰਡਰ ਕੀਤਾ ਜਾਂਦਾ ਗਾ। ਹੁਣ ਸੀਬੀਆਈ ਦੀ ਜਾਂਚ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਸ ਬਾਰੇ ਸਾਰੇ ਹਿੰਦੁਸਤਾਨ ਨੂੰ ਪਤਾ ਹੈ ਜੋ ਕੁਝ ਹੋਇਆ ਹੈ ਕਲਕੱਤਾ ਦਾ, ਇਹ ਕੋਈ ਪਹਿਲਾ ਇਨਸੀਡੈਂਸ ਨਹੀਂ, ਪਹਿਲਾਂ ਵੀ ਬੜੇ ਹੋਏ ਨੇ, ਹੁੰਦੇ ਰਹੇ ਨੇ। ਸਾਡੀ ਤਾਂ ਡਿਮਾਂਡ ਹੈ ਕਿ ਅੱਗੇ ਇਹ ਲਾਸਟ ਹੋਵੇ ਜੇ ਹੋ ਸਕਦਾ ਤਾਂ, ਪਰ ਸਾਨੂੰ ਪਤਾ ਹੈ ਕਿ ਸਰਕਾਰ ਕੁਝ ਨਹੀਂ ਕਰਦੀ। ਅਸੀਂ ਕਾਨੂੰਨ ਵਾਸਤੇ ਸਰਕਾਰ ਨਾਲ ਲੜ ਰਹੇ ਹਾਂ ਪੀਸੀਐਮਐਸ ਦੇ ਥਰੂ, ਇਵਨ ਆਈਐਮਏ ਦੇ ਥਰੂ, ਨੈਸ਼ਨਲ ਲੈਵਲ ਤੇ ਵੀ ਐਸਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਇਹ ਐਸਾ ਇਨਸੀਡੈਂਸ ਹਸਪੀਟਲ ਦੇ ਵਿੱਚ ਐਟਲੀਸਟ ਇਹ ਲਾਸਟ ਹੋਵੇ, ਹੋਰ ਨਾ ਹੋਵੇ।
ਇਹ ਜਿਹੜੀ ਇਹ ਹਰਕਤ ਹੋਈ ਹੈ, ਬਹੁਤ ਘਿਨਾਉਣੀ ਹਰਕਤ ਹੋਈ ਹੈ। ਇਹੋ ਜਿਹੀਆਂ ਹਰਕਤਾਂ ਨੂੰ ਰੋਕਣ ਲਈ ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਕੰਟਰੋਲ ਕਰਨਾ ਚਾਹੀਦਾ। ਅਸੀਂ ਚਾਹੁੰਦੇ ਹਾਂ ਵੀ ਜਿਵੇਂ ਪਰੇਸ਼ਾਨ ਹੋ ਰਹੇ ਨੇ, ਕਿਸੇ ਨੇ ਕਿਸੇ ਡਾਕਟਰ ਨੂੰ ਦਿਖਾਉਣਾ, ਕਿਸੇ ਨੇ ਕਿਸੇ ਨੂੰ ਦਿਖਾਉਣਾ, ਇਹ ਤੇ ਥੰਮ ਪਾਈ ਜਾਵੇ। ਅੱਜ ਸਾਰੇ ਹੜਤਾਲ 'ਤੇ ਨੇ ਡਾਕਟਰ ਤੇ ਲੋਕ ਪਰੇਸ਼ਾਨ ਹੋ ਰਹੇ ਨੇ ਉਰੇ। ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਨੇ, ਸਰਕਾਰ ਨੂੰ ਲਾਈਟਲੀ ਨਹੀਂ ਇਹਨੂੰ ਲੈਣਾ ਚਾਹੀਦਾ। ਇਹ ਪਹਿਲਾਂ ਵੀ ਬਹੁਤ ਵਾਰੀ ਹੋਇਆ, ਇਹਨੂੰ ਬਹੁਤ ਕਾਨੂੰਨੀ ਅਧਿਕਾਰ ਹੋਣੇ ਚਾਹੀਦੇ ਨੇ ਇਹਨੂੰ ਰੋਕਣ ਵਾਸਤੇ।
ਤੁਹਾਨੂੰ ਲੱਗਦਾ ਕਿ ਸਖਤ ਸਜ਼ਾਵਾਂ ਵੀ ਹੋਣੀਆਂ ਚਾਹੀਦੀਆਂ ਇਸ ਬਾਬਤ?
ਹਾਂਜੀ, ਇਹਨੂੰ ਰੋਕਣ ਵਾਸਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਤਾਂ ਇਸ ਨੂੰ ਕੰਟਰੋਲ ਹੋ ਸਕੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜੇ ਡਾਕਟਰ ਹੀ ਸੇਫ ਨਹੀਂ ਹੈਗੇ, ਆਮ ਪਬਲਿਕ ਦਾ ਕੀ?
ਹਾਂਜੀ, ਅਸੀਂ ਤਾਂ ਕਹਿੰਦੇ ਆ ਜੀ, ਇਸ ਤਾਂ ਪਹਿਲ ਦੇ ਆਧਾਰ ਤੇ ਕਹਿੰਦੇ ਆ ਵੀ ਇਹ ਜਦੋਂ ਡਾਕਟਰ ਹੀ ਨਹੀਂ ਸੇਫ ਹੈਗੇ, ਮਗਰ ਕੀ ਰਹਿ ਗਿਆ? ਜਿਹੜੇ ਸਾਨੂੰ ਬਚਾਉਣ ਵਾਲੇ ਨੇ ਉਹ ਹੀ ਨਹੀਂ ਸੇਫ ਹੈਗੇ। ਇਹਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ।